2024 ਤੋਂ ਕਣਕ ਦਾ ਰੇਟ ਜਿਹੜਾ ਤੁਹਾਡਾ 800 ਰੁਪਿਆ ਘਟ ਗਿਆ 800 ਰੁਪਿਆ ਘਟ ਗਿਆ ਤੇ ਜਿਹੜੇ ਬਾਹਰ ਸੇਲਰ ਨੇ ਜਦੋਂ ਤੁਸੀਂ ਕਣਕ ਮੰਡੀ ਵਿੱਚ ਚਲੇ ਜਾਂਦੇ ਹੋ ਉੱਥੇ ਮੰਡੀ ਦਾ ਖਰਚਾ ਸ਼ਾਨ-ਸ਼ਨਾਈ ਦਾ ਖਰਚਾ ਜਿੱਜਾ ਮਾਰਕੀਟ ਕਮੇਟੀ ਦਾ ਖਰਚਾ 164 ਰੁਪਏ ਪੈਂਦੇ ਆ ਉਹ 164 ਰੁਪਏ ਬੋਰੀਆਂ ਤੱਕਰ ਪਾ ਕੇ ਤੇ ਉੱਤੇ ਖਰਚਾ ਪੈਂਦਾ ਸੀ ਤੇ ਸਰਕਾਰ ਨੇ ਤੁਹਾਡੀ ਰਿਐਲਿਟੀ ਤੋੜਤੀ ਰਿਐਲਿਟੀ ਦੇ ਵਿੱਚ ਇਹ ਆ ਮੈਂ ਮੈਸੇਜ ਪਾਦਾ ਤੁਸੀਂ ਹੁਣ ਪਿੰਡ ਦੇ ਗਰੁੱਪ ਚ ਪਾ ਦੇਣਗੇ ਇਹ ਉਹ ਗਰੁੱਪ ਦੇ ਵਿੱਚ ਸਾਰੇ ਜਣੇ ਮੈਸੇਜ ਸੁਣਿਓ ਜੇ ਵੀਡੀਓ ਤੇ ਉਹਦੇ ਚ ਤੁਹਾਡੇ ਨਾਲ ਹੋਣ ਕੀ ਜਾ ਰਿਆ ਤੁਹਾਡਾ ਕੌਣ ਖੈਰਖਵਾ ਤੁਸੀਂ ਆਪ ਹੀ ਬਣਨਾ ਉਹਦੇ ਚ ਵੱਡਾ ਮਸਲਾ ਇਹ ਬਣ ਗਿਆ ਵੀ ਸਾਡੀਆਂ ਜਿਹੜੀਆਂ ਕਣਕਾਂ ਦਾ ਰੇਟ ਸੀ 1500 ਰੁਪਈਆ ਤੇ 1500 ਰੁਪਈਏ ਤੋਂ ਹੁਣ ਤੁਸੀਂ ਦੱਸੋ ਕਿਹੜੇ ਹਿਸਾਬ ਨਾਲ ਵੇਚੋਗੇ ਇਹਨਾਂ ਨੂੰ ਤਾਂ ਬਾਹਰ ਜਿਹੜਾ ਠੇਕੇਦਾਰ ਪਹਿਲੀਆਂ ਤੇ ਲੈਂਦੇ ਸੀ ਜਾਂ ਉਹਨਾਂ ਦਾ ਕੀ ਬਣੂਗਾ ਜਿਹੜੇ ਠੇਕੇ ਤੇ ਦਿੰਦੇ ਸੀ ਉਹਨਾਂ ਦਾ ਕੀ ਬਣੂਗਾ ਜਿਹੜਾ ਬੰਦਾ ਘਰ ਦੀ ਜ਼ਮੀਨ ਜਾਇਦਾ ਸੀ ਜਿਹਦੀ 2-4 ਕਿੱਲੇ ਸੀ ਉਹ ਵੇਚ ਕੇ ਜਿਹੜਾ ਅਗਲੇ ਉਹਦੇ ਕੋਲੇ 40000 ਦੀ ਕਣਕ ਹੁੰਦੀ ਸੀ ਤੇ ਤੀਜਾ ਇਸਾ ਸਿੱਧਾ ਰੇਟ ਉੱਡ ਗਿਆ 26000 ਦੀ ਰਹਿ ਗਈ 40000 ਤੋਂ 26000 ਦੀ ਕਣਕ ਰਹੇਗੀ ਤੁਹਾਡੀ ਕਿੱਲੇ ਦੀ ਉਸੇ ਝਾੜ ਚ ਹੁਣ ਤੁਸੀਂ ਕਿੱਧਰ ਨੂੰ ਜਾਣਾ ਇਹਨਾਂ ਵੋਟਾਂ ਵਾਲਿਆਂ ਨੇ ਮਗਰ ਰੱਖਣਾ ਵੋਟਾਂ ਵਾਲਿਆਂ ਨੇ ਤਾਂ ਕਰਤਾ ਕਾਰਵਾਈ ਕਰਤੀ ਹੁਣ ਰਹਿ ਗਈ ਸਾਡੀ ਜਿਨ੍ਹਾਂ ਨੇ ਅਸੀਂ ਵੋਟਾਂ ਵਾਲਿਆਂ ਨੂੰ ਅਸੀਂ ਮੰਨਦੇ ਨਹੀਂ ਸਾਡੀ ਕਣਕ ਦੇ ਰੇਟ ਇਹ ਕਰਤਾ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਤੁਸੀਂ ਪਿੱਛੇ ਲਾ ਲਿਆ ਸੀ ਝੋਨੇ ਦਾ ਪ੍ਰਦੂਸ਼ਣ ਕਰਦੇ ਇਹਨਾਂ ਦੀ ਐਮਐਸਪੀ ਖਤਮ ਕਰ ਦਿਓ ਜਿਨ੍ਹਾਂ ਨੇ ਕਿਹਾ ਪਿੱਛੇ ਸੁਪਰੀਮ ਕੋਰਟ ਤੇ ਕੇਸ ਹਲਵਾਤਾ ਜੇ ਐਮਐਸਪੀ ਖਤਮ ਕਰਦੇ ਆ ਤੇ ਝੋਨਾ ਮਤਲਬ ਤੁਹਾਡਾ ਨਹੀਂ ਲੈਣਾ ਜੋ ਨਾ ਨਹੀਂ ਲੈਣ ਦਾ ਮਤਲਬ ਵੀ ਤੁਹਾਡਾ ਜਿਹੜਾ 21-2200 ਰੁਪਿਆ ਰੇਟ ਆ ਉਹ ਨਹੀਂ ਲਵਾਂਗੇ ਅਸੀਂ 12-1400 ਰੁਪਏ ਲਵਾਂਗੇ ਸੇਲਰ ਤਾਂ ਹੀ ਲਾਏ ਨੇ ਇਹਨਾਂ ਨੇ ਹੁਣ ਜਿਹੜਾ ਇਹਨਾਂ ਨੇ ਉਹ ਸਿਸਟਮ ਲਾਤਾ ਉਹਨੂੰ ਤੁਹਾਨੂੰ ਵੀਡੀਓ ਤੁਸੀਂ ਸਾਰਿਆਂ ਨੇ ਸੁਣਨੀ ਆ ਉਹ ਧਿਆਨ ਨਾਲ ਗਰੁੱਪ ਚ ਪਾ ਦਿਓ ਪਿੰਡ ਵਾਲੇ ਜੋ ਇਕੱਲਾ ਇਕੱਲਾ ਬੰਦਾ ਜਾ ਕੇ ਸੁਣੇ ਹੋ ਜੇ ਗਰੁੱਪ ਵਾਲੇ ਨੂੰ ਹਾਂ ਸਾਰੇ ਪਿੰਡ ਦਾ ਤੁਹਾਡਾ ਗਰੁੱਪ ਆ ਤਾਂ ਜਿਹੜਾ ਨਹੀਂ ਜਿਹਦੇ ਕੋਲ ਹੈਗਾ ਉਹ ਦੂਜੇ ਬੰਦੇ ਨੂੰ ਐਡ ਕਰੋ ਤੇ ਸਾਰਿਆਂ ਨੂੰ ਉਹ ਸੁਣਾ ਦੇ ਵੀ ਤੁਹਾਡੇ ਨਾਲ ਹੋਣ ਕੀ ਜਾ ਰਿਹਾ ਤੇ ਸਭ ਤੁਹਾਡੇ ਨਾਲ ਕਿਹੜਾ ਖੈਰ ਖਵਾ ਤੇ ਦੂਜੇ ਨੰਬਰ ਤੇ ਇਹ ਆ ਖਰਾਬੇ ਵਾਲਾ ਮੈਂ ਅੱਗੇ ਘਰੇ ਜੋ ਅੱਗੇ ਪਟਵਾਰੀ ਨੂੰ ਦੇਤਾ 2-3000 ਰੁਪਏ ਉਧਰੋਂ ਮਿਲ ਗਿਆ ਉਧਰੋਂ ਮਿਲ ਗਿਆ ਹੁਣ ਖਰਾਬਾ ਹੋ ਗਿਆ ਟੋਟਲੀ 100% ਹੀ ਤੇ ਪੈਸੇ ਮਿਲੇ 8600 ਰੁਪਏ ਉਹਦੇ ਹੁਣ ਉਹ ਜਿਹੜੇ ਲੈਣ ਖਿੱਚੇ ਸੀ ਨਾ ਆਪਣੇ ਦੀ ਹਸਪਤਿ ਉਹ ਵੀ ਸੱਪਤੀ ਮੰਗਦੇ ਆ ਤੇ ਹੁਣ ਗੱਦੀ ਨਾ ਹੋਵੇ ਕੀ ਤੇ ਖੁਰਕੇ ਕੀ ਆ ਵੇ ਸਾਡਾ ਤਾਂ ਸਿਸਟਮ ਹੀ ਉਹ ਬਣ ਗਿਆ ਵੀ ਸਾਡੇ ਕਰਤੇ ਨਹੀਂ ਪੂਰੇ ਦੇ ਉਹਨਾਂ ਦੇ ਝੋਨੇ ਦੀ ਲਵਾਈ ਸੀ ਜਿੰਨਾ ਉਹਨਾਂ ਦਾ ਡੇਟਾ ਤੋਂ ਉਹ ਪਮਦੇ ਵੀ ਤਾਂ ਹੀ ਨਹੀਂ ਪਏ 2 ਫਰਵਰੀ 2024 ਤੋਂ ਤੁਹਾਡੇ ਕੋਲ ਵੀਡੀਓ ਆ ਜਿਹੜੀ ਹੁਣ ਤੁਹਾਨੂੰ ਉਹ ਗੱਫੇ ਲੱਭਦੇ ਵਿੱਚ ਗੱਫੇ ਕਿੱਥੋਂ ਮਿਲਦੇ ਨੇ ਜਿਹਦੇ ਕੋਲੇ ਨਹੀਂ ਜਾਗੋਗੇ ਨਾ ਤੇ ਸਾਰਾ ਕੁਝ ਹੀ ਹੋਣਾ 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 ਤੁਹਾਡੇ ਜਾਗਿਆਂ ਵਾਲੀ ਗੱਡੀ ਚੱਲਦੀ ਨਹੀਂ ਬਹੁਤ ਸਮਾਂ ਤੁਸੀਂ ਦਿੱਤਾ ਸਾਨੂੰ